ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਤੁਸੀਂ ਘੀਏ ਨਾਲ ਬਰਫੀ ਘਰੇ ਕਿਵੇਂ ਬਣਾ ਸਕਦੇ ਹੋ। ਇੱਕ ਬਹੁਤ ਆਸਾਨ ਰੈਸਿਪੀ ਹੈ, ਘੀਆ ਗਰਮੀਆਂ 'ਚ ਬਹੁਤ ਸਸਤਾ ਵੀ ਹੋ ਜਾਂਦਾ ਹੈ। ਇਹਦੇ ਲਈ ਆਪਾਂ 1.5 ਕਿਲੋ ਦੇ ਕਰੀਬ ਘੀਆ ਲਿਆ ਹੈ, ਜਿਹਨੂੰ ਅਸੀਂ ਚੰਗੀ ਤਰ੍ਹਾਂ ਕੱਦੂਕਸ ਕਰ ਲਿਆ ਹੈ ਤੇ ਉਹਦਾ ਜਿੰਨਾ ਵੀ ਐਕਸਟਰਾ ਪਾਣੀ ਹੋਊਗਾ ਆਪਾਂ ਉਹ ਨਿਚੋੜ ਦਾਂਗੇ। ਐਕਸਟਰਾ ਪਾਣੀ ਨਿਚੋੜਨ ਨਾਲ ਘੀਏ ਨੂੰ ਪੱਕਣ ਨੂੰ ਜ਼ਿਆਦਾ ਟਾਈਮ ਨਹੀਂ ਲੱਗੇਗਾ। ਨਿਚੋੜ ਨਿਚੋੜ ਕੇ ਆਪਾਂ ਇਹਦਾ ਸਾਰਾ ਐਕਸਟਰਾ ਪਾਣੀ ਘੀਏ ਨੂੰ ਸਾਈਡ ਤੇ ਰੱਖ ਲਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਨਿਕਲਿਆ ਹੈ। ਤੇ ਉਸ ਤੋਂ ਬਾਅਦ ਇੱਕ ਕੜਾਹੀ ਦੇ ਵਿੱਚ ਆਪਾਂ ਇੱਕ ਕੜਛੀ ਦੇ ਕਰੀਬ ਦੇਸੀ ਘਿਓ ਪਾਵਾਂਗੇ। ਫਿਰ ਦੇਸੀ ਘਿਓ ਦੇ ਵਿੱਚ ਆਪਾਂ ਜਿਹੜਾ ਘੀਆ ਕੱਦੂਕਸ ਕਰਿਆ ਸੀ ਉਹਨੂੰ ਚੰਗੀ ਤਰ੍ਹਾਂ ਭੁੰਨਾਂਗੇ। 5-10 ਮਿੰਟ ਆਪਾਂ ਇਹਨੂੰ ਲਗਾਤਾਰ ਭੁੰਨਣਾ ਹੈ ਤੇ ਤੁਸੀਂ ਗੈਸ ਬਿਲਕੁਲ ਤੇਜ਼ ਨਹੀਂ ਕਰਨਾ ਹੈਗਾ, ਕਿਉਂਕਿ ਇਹਦੇ ਨਾਲ ਇਹ ਜਲ ਸਕਦਾ ਹੈ। ਤੁਸੀਂ ਦੇਖ ਸਕਦੇ ਹੋ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਹੈ। ਫਿਰ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ। ਆਪਾਂ ਉਰੇ ਕਿਲੋ ਦੇ ਕਰੀਬ ਦੁੱਧ ਲਿਆ ਹੈ। ਕਦੇ ਵੀ ਤੁਹਾਡਾ ਕੁਝ ਮਿੱਠਾ ਖਾਣ ਨੂੰ ਜੀ ਕਰੇ ਤਾਂ ਤੁਸੀਂ ਇਹ ਬਰਫੀ ਘਰੇ ਤਿਆਰ ਕਰਕੇ ਖਾ ਸਕਦੇ ਹੋ। ਤੇ ਆਪਾਂ ਚੰਗੀ ਤਰ੍ਹਾਂ ਹੁਣ ਇਹਨੂੰ ਕਾੜਾਂਗੇ। ਆ ਦੁੱਧ ਆਪਣਾ ਖੋਏ ਦਾ ਕੰਮ ਕਰੇਗਾ। ਤੁਸੀਂ ਦੇਖ ਸਕਦੇ ਹੋ। ਫਿਰ ਆਪਾਂ ਇਹਦੇ ਵਿੱਚ ਇੱਕ ਇੱਕ ਕੌਲੀ ਚੀਨੀ ਦੀ ਪਾਈ ਹੈ ਜੀ ਮਿਠਾਸ ਲਈ, ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਗ੍ਰੀਨ ਫੂਡ ਕਲਰ ਪਾਵਾਂਗੇ। ਇਹ ਆਪਸ਼ਨਲ ਹੈ, ਤੁਸੀਂ ਇਦਾਂ ਹੀ ਖਾਣੀ ਚਾਹੋ ਤਾਂ ਇਦਾਂ ਹੀ ਰੱਖ ਸਕਦੇ ਹੋ ਇਹਨੂੰ, ਪਰ ਅਸੀਂ ਇਹਦੇ ਵਿੱਚ ਥੋੜਾ ਜਿਹਾ ਹਰਾ ਰੰਗ ਪਾਇਆ ਹੈ ਜੀ। ਚੰਗੀ ਤਰ੍ਹਾਂ ਇਹਨੂੰ ਭੁੰਨਾਂਗੇ ਹੋਰ, ਤੇ ਫਿਰ ਆਪਾਂ ਇਹਦੇ ਵਿੱਚ 3 ਚਮਚ ਦੇ ਕਰੀਬ ਮਲਾਈ ਪਾਈ ਹੈ ਜੀ। ਫਿਰ ਤੁਸੀਂ ਆਪਣੀ ਕੋਈ ਵੀ ਚੋਇਸ ਦੇ ਡਰਾਈ ਫਰੂਟਸ ਪਾ ਸਕਦੇ ਹੋ। ਤੁਸੀਂ ਬਿਨਾਂ ਡਰਾਈ ਫਰੂਟ ਤੋਂ ਵੀ ਇਹਨੂੰ ਬਣਾ ਸਕਦੇ ਹੋ। ਲਾਸਟ 'ਚ ਆਪਾਂ ਇਹਦੇ ਵਿੱਚ ਪਾਵਾਂਗੇ ਜੀ 2 ਚਮਚ ਦੇ ਕਰੀਬ ਮਿਲਕ ਪਾਊਡਰ ਤੇ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਮਿਲਕ ਪਾਊਡਰ ਪਾਉਂਦੇ ਸਮੇਂ ਆਪਾਂ ਇਹਨੂੰ ਲਗਾਤਾਰ ਚਲਾਉਂਦੇ ਰਹਿਣਾ ਹੈ, ਨਹੀਂ ਉਹ 'ਚ ਗੁਠਲੀਆਂ ਬਣ ਜਾਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਆਪਾਂ ਭੁੰਨਦੇ ਭੁੰਨਦੇ ਆਪਣਾ ਜਿਹੜਾ ਆਹ ਮਿਕਸਚਰ ਹੈ ਕਿੰਨਾ ਜ਼ਿਆਦਾ ਡਰਾਈ ਹੋ ਗਿਆ ਹੈ ਤੇ ਸੁੱਕਣ ਲੱਗ ਗਿਆ ਹੈ ਹਲਵੇ ਵਰਗਾ। ਫਿਰ ਉਸ ਤੋਂ ਬਾਅਦ ਆਪਾਂ ਇੱਕ ਥਾਲੀ ਦੇ ਵਿੱਚ ਥੋੜਾ ਜਿਹਾ ਦੇਸੀ ਘਿਓ ਹੈ ਜਿਹੜਾ ਬ੍ਰਸ਼ ਦੀ ਮਦਦ ਨਾਲ ਲਾ ਲਿਆ ਹੈ। ਇਹਦੇ ਨਾਲ ਬਰਫੀ ਜਦ ਆਪਾਂ ਬਾਅਦ 'ਚ ਉਹਦੇ ਪੀਸ ਕੱਟਾਂਗੇ ਤਾਂ ਉਹ ਫਿਰ ਚਿਪਕੇਗੀ ਨਹੀਂ ਥੱਲੇ। ਚੰਗੀ ਤਰ੍ਹਾਂ ਲਾ ਲੈਣਾ ਹੈ ਜੀ।
ਫਿਰ ਜੋ ਵੀ ਆਪਣਾ ਮਿਕਸਚਰ ਸੀਗਾ, ਇਹਨੂੰ ਆਪਾਂ ਥਾਲੀ ਤੇ ਪਾ ਕੇ ਚੰਗੀ ਤਰ੍ਹਾਂ ਫੈਲਾਵਾਂਗੇ। ਤੁਸੀਂ ਦੇਖ ਸਕਦੇ ਹੋ, ਚੰਗੀ ਤਰ੍ਹਾਂ ਫੈਲਾ ਲਿਆ ਹੈ ਆਪਾਂ। ਫਿਰ ਥੋੜ੍ਹੇ ਜਿਹੇ ਡਰਾਈ ਫਰੂਟ ਪਾ ਕੇ ਇੱਕ ਵਾਰ ਆਪਾਂ ਇਹਨੂੰ ਹੋਰ ਦਬਾਵਾਂਗੇ ਤਾਂ ਕਿ ਉਹ ਚਿਪਕ ਜਾਣ। ਤੁਸੀਂ ਦੇਖ ਸਕਦੇ ਹੋ ਕਿੰਨੀ ਆਸਾਨ ਰੈਸਿਪੀ ਸੀਗੀ ਤੇ ਖਾਣ 'ਚ ਬਿਲਕੁਲ ਗਜਰੇਲੇ ਵਰਗੀ ਲੱਗਦੀ ਹੈ ਤੇ ਬੱਚਿਆਂ ਨੂੰ ਤਾਂ ਬਹੁਤ ਹੀ ਜ਼ਿਆਦਾ ਪਸੰਦ ਆਉਂਦੀ ਹੈ। ਕੋਈ ਵੀ ਗੈਸ ਨਹੀਂ ਮਾਰ ਸਕੂਗਾ ਵੀ ਇਹ ਬਰਫੀ ਘੀਏ ਦੀ ਬਣੀ ਹੈ। ਆਪਾਂ 3 ਘੰਟੇ ਇਹਨੂੰ ਚੰਗੀ ਤਰ੍ਹਾਂ ਫਰਿੱਜ 'ਚ ਰੱਖ ਲਿਆ ਸੀ, ਉਸ ਤੋਂ ਬਾਅਦ ਹੀ ਅਸੀਂ ਇਹਦੇ ਪੀਸ ਕੱਢੇ ਨੇ। ਤੁਸੀਂ ਦੇਖ ਸਕਦੇ ਹੋ, ਕੁਝ ਇਸ ਤਰੀਕੇ ਨਾਲ ਤੁਸੀਂ ਇਹਦੇ ਪੀਸ ਕਰ ਲੈਣੇ ਆ ਤੇ ਆਪਣੀ ਬਰਫੀ ਹੈ ਜਿਹੜੀ ਬਿਲਕੁਲ ਤਿਆਰ ਹੈ। ਇੱਕ ਵਾਰ ਤੁਸੀਂ ਇਹ ਰੈਸਿਪੀ ਜ਼ਰੂਰ ਟਰਾਈ ਕਰਨਾ, ਬਹੁਤ ਹੀ ਆਸਾਨ ਹੈ ਤੇ ਬਹੁਤ ਹੀ ਸਵਾਦ ਬਣਦੀ ਹੈ।